ਹਾਂਜੀ ਦੋਸਤੋ, ਅੱਜ 1 ਅਗਸਤ 2024 ਤੇ ਅੱਜ ਰੱਬ ਮਿਹਰਬਾਨ ਹੋਇਆ, ਲਗਭਗ ਪੂਰੇ ਪੰਜਾਬ ਦੇ ਵਿੱਚ ਵਰਖਾ ਕੀਤੀ ਹੈ। ਬਹੁਤ ਜ਼ਿਆਦਾ ਗਰਮੀ ਤੋਂ ਬਾਅਦ, ਕਾਫੀ ਸਮੇਂ ਬਾਅਦ ਵਰਖਾ ਕੀਤੀ ਪਰਮਾਤਮਾ ਨੇ। ਤੇ ਸੋਚਦੇ ਹਾਂ ਕਿ ਕੁਦਰਤ ਦੇ ਹੱਥ, ਪਰਮਾਤਮਾ ਦੇ ਹੱਥ ਕਿੱਡੀ ਵੱਡੀ ਪਾਵਰ ਆ। ਤੁਸੀਂ ਦੇਖ ਸਕਦੇ ਹੋ ਵੀ ਆਪਣਾ ਜਿਹੜਾ ਸਮਾਂ ਲੰਘਿਆ ਪਿੱਛੇ 3-4 ਮਹੀਨੇ, ਕਿ ਕਣਕਾਂ, ਜੇ ਆਪਾਂ ਕਿਸਾਨੀ ਦੀ ਗੱਲ ਕਰੀਏ ਤੇ ਕਣਕਾਂ ਦੇ ਵਿੱਚ ਮੌਸਮ ਠੰਡਾ ਰਹਿਣ ਕਾਰਨ ਤੇ ਪਰਮਾਤਮਾ ਦੇ ਵੱਸ ਆ, ਮੌਸਮ ਠੰਡਾ ਰੱਖਿਆ ਤੇ ਕਣਕ ਵਾਲੇ ਜਿਹੜੇ ਕਿਸਾਨ ਸੀ ਉਹਨਾਂ ਦਾ ਝਾੜ ਬਹੁਤ ਵਧੀਆ ਹੋਇਆ। ਉਸ ਤੋਂ ਬਾਅਦ ਇੰਨੀ ਕੁ ਗਰਮੀ ਪਈ ਕਿ ਕਣਕਾਂ ਤੋਂ ਬਾਅਦ ਜਿਵੇਂ ਕਿਸੇ ਨੇ ਕੋਈ ਮਿਰਚਾਂ ਸੀ, ਕੋਈ ਵੇਲਾਂ ਵਾਲੀਆਂ ਸਬਜ਼ੀਆਂ ਲਾਈਆਂ ਤੇ ਜਿਵੇਂ ਕੱਦੂ, ਕਰੇਲੇ, ਕੋਈ ਵੀ ਚੀਜ਼ ਹੋ ਗਈ, ਖੀਰਾ ਹੋ ਗਿਆ, ਇੰਨੀ ਕੁ ਗਰਮੀ ਪਈ, ਮੱਕੀ ਦੇ ਦਾਣੇ ਨਹੀਂ ਬਣੇ ਤੇ ਲਗਾਤਾਰ ਗਰਮੀ ਪੈਂਦੀ ਰਹੀ, ਲਗਾਤਾਰ ਗਰਮੀ। ਜਿੰਨਾ ਝੋਨਿਆਂ 'ਚ ਪਾਣੀ ਖੜ੍ਹਾ ਸੀ ਉਹਨਾਂ ਦੇ ਪੱਤੇ ਲਾਲ ਹੋ ਗਏ। ਤੇ ਕੁਝ ਜਗ੍ਹਾ, ਕੁਝ ਇਲਾਕੇ ਐਸੇ ਸੀ ਜਿੱਥੇ ਝੋਨੇ ਜਿਹੜੇ ਕਾਫੀ ਔੜ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਗਿਆ, ਸ਼ਾਇਦ ਉਹ ਕਵਰ ਵੀ ਨਾ ਹੋਣ। ਤੇ ਅੱਜ ਇੱਥੋਂ ਤੱਕ ਕਿ ਜਿਹੜੇ ਹੁਣ ਲੇਟ ਝੋਨੇ ਲੱਗ ਰਹੇ ਸੀ, ਮੱਕੀਆਂ ਵਾਲੇ, ਸਬਜ਼ੀਆਂ ਵਾਲੇ, ਤੇ ਲੋਕ ਝੋਨਾ ਲਾਉਣ ਵਾਲੇ ਵੀ ਹੱਥ ਖੜ੍ਹੇ ਕਰਕੇ ਜਵਾਬ ਦੇ ਗਏ। 5000 ਰੇਟ ਵੀ ਹੋ ਗਿਆ ਤੇ ਤਾਂ ਵੀ ਲਵਾਈ ਦਾ, ਤੇ ਤਾਂ ਵੀ ਲੇਬਰ ਜਿਹੜੀ ਉਹ ਜਵਾਬ ਦੇ ਗਈ ਵੀ ਅਸੀਂ ਪੈਸੇ ਜਿੰਨੇ ਮਰਜ਼ੀ ਦੇ ਦਿਓ, ਸਾਡੇ ਤੋਂ ਝੋਨਾ ਨਹੀਂ ਲੱਗਦਾ। ਤੇ ਆਹ ਗੱਡੀ 'ਚ ਆਪਾਂ ਜਾ ਰਹੇ ਹਾਂ। ਇਹਨਾਂ ਗੱਡੀਆਂ ਦੇ ਵਿੱਚ ਏਸੀ ਵੀ ਕੁਝ ਵੀ ਨਹੀਂ ਸੀ ਕਰਦੇ ਤੇ ਏਸੀ ਕੰਮ ਨਹੀਂ ਸੀ ਕਰਦੇ, ਤੇ ਅੱਜ ਵੇਖ ਲਓ, ਅਸੀਂ ਏਸੀ ਬੰਦ ਕਰਕੇ ਜਾ ਰਹੇ ਹਾਂ ਗੱਡੀ 'ਤੇ। ਇਹਨੂੰ ਕਹਿੰਦੇ ਕੁਦਰਤ ਕੋਲ ਕਿੰਨੀ ਤਾਕਤ ਆ। ਕੁਦਰਤ ਕੋਲ, ਪਰਮਾਤਮਾ ਕੋਲ ਬਹੁਤ ਵੱਡੀ ਤਾਕਤ ਆ। ਸਾਰੇ ਵੇਖੋ ਕਿੰਨੀ ਜਗ੍ਹਾ ਦਾ ਇਹਨੇ ਮੌਸਮ ਬਸ ਕੁਝ ਘੰਟਿਆਂ ਵਿੱਚ ਚੇਂਜ ਕਰ ਦਿੰਦਾ ਹੈ। ਤੇ ਕਿਵੇਂ ਫਸਲਾਂ ਦਾ ਵਾਧਾ ਘਾਟਾ, ਝਾੜ ਪਰਮਾਤਮਾ ਨੇ ਕਿਸੇ ਨੂੰ ਵੱਧ ਦੇਣਾ, ਕਦੋਂ ਘੱਟ ਦੇਣਾ, ਕਦੋਂ ਦੇ ਦੇਣਾ, ਕਦੋਂ ਖੋਹ ਲੈਣਾ, ਇਹ ਸਾਰਾ ਉਹਦੇ ਵੱਸ ਦੀਆਂ ਗੱਲਾਂ ਏ। ਜਦੋਂ ਆਪਾਂ ਇੰਨੀ ਗਰਮੀ ਤੋਂ ਬਾਅਦ ਅੱਜ ਵਰਖਾ ਹੋਈ ਏ, ਮੌਸਮ ਠੰਡਾ ਹੋਇਆ, ਚਲੋ ਪਰਮਾਤਮਾ ਦਾ ਸ਼ੁਕਰ ਏ। ਪਰ ਇੱਕ ਗੱਲ ਆਪਣੇ ਸੋਚਣੀ ਬਣਦੀ ਕਿ ਪਰਮਾਤਮਾ ਦੇ ਹੱਥ ਪਾਵਰ ਕਿੰਨੀ ਆ। ਸੋ ਧੰਨਵਾਦ ਵੀਰੋ।